ਆਉਣੀ ਹੈ।
ਟੋਟਲ ਲਾ ਦਿਓ।
ਹੂੰ। ਅੱਛਾ, ਇੱਕ ਮਿੰਟ ਸਰ, ਉਹ ਐਫ ਆਈ ਆਰ the details ਥੋੜ੍ਹੀਆਂ ਜਿਹੀ ਚਾਹੀਦੀਆਂ ਹੋਣੀਆਂ ਨਾ, ਸੋ ਉਹਨੂੰ।
ਸਰ, ਕੱਲ੍ਹ ਢਕੋਲੀ ਦੇ ਵਿੱਚ ਦੇਹ ਵਪਾਰ ਦੇ ਸ਼ੱਕ ਹੋਣ ਦੇ ਕਾਰਨ ਅਰੋਮਾ ਸਪਾ 'ਚ ਤੁਸੀਂ ਇੱਕ ਰੇਡ ਕੀਤੀ ਸੀ, ਉਹਦੇ ਬਾਰੇ ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਪ੍ਰੋਬੇਸ਼ਨ ਡੀਐਸਪੀ ਪ੍ਰੀਤ ਕੰਵਰ ਸਿੰਘ, ਐਸਐਚਓ ਢਕੌਲੀ। ਤੇ ਕੱਲ ਕੱਲ ਦੀ ਘਟਨਾ ਇਦਾਂ ਜੀ ਕਿ ਸਾਨੂੰ ਇੱਕ ਸੀਕ੍ਰੇਟ ਟਿਪ ਮਿਲੀ ਸੀ ਕਿ ਇੱਥੇ ਇੱਕ ਅਰੋਮਾ ਥੈਰੇਪੀ ਸਪਾ ਹੈਗਾ ਜੀ, ਅ, Guru Nanak Enclave Market, Old Ambala Road ਤੇ ਢਕੌਲੀ ਦੇ ਵਿੱਚ, ਜਿੱਥੇ ਸਾਨੂੰ ਇੱਕ ਮੁਖਬਰੀ ਮਿਲੀ ਸੀ ਕਿ ਵੀ ਇੱਥੇ ਜਿਹੜਾ ਦੇਹ ਵਪਾਰ ਦਾ ਜਿਹੜਾ ਧੰਦਾ ਹੈ ਉਹ ਚੱਲਦਾ, ਸੀਕ੍ਰੇਟ ਤਰੀਕੇ ਨਾਲ ਚਲਾਇਆ ਜਾ ਰਿਹਾ, ਸਪਾ ਦੇ ਜਿਹੜੇ ਨਾਂ ਥੱਲੇ ਤੇ ਮਸਾਜ ਕਰਨ ਦੇ ਬਹਾਨੇ ਥੱਲੇ ਵੀ ਇਹ ਇਸ ਤਰ੍ਹਾਂ ਦਾ ਗਲਤ ਕੰਮ ਹੋ ਰਿਹਾ, ਜਿਸ ਤੇ ਸਾਡੀ ਜਿਹੜੀ ਟੀਮ ਹੈਗੀ ਢਕੌਲੀ ਪੁਲਿਸ ਦੀ ਸਮੇਤ ਅ, ਮੇਰੇ ਤੇ ਅਸੀਂ ਅ, ਇਹ ਟੀਮ ਤਿਆਰ ਕੀਤੀ ਤੇ ਅਸੀਂ ਇੱਥੇ ਛ- ਛਾਪੇ ਛਾਪੇਮਾਰੀ ਕੀਤੀ ਅ, ਜਾ ਕੇ ਸਪਾ ਦੇ ਉੱਤੇ। ਤੇ ਮੌਕੇ ਤੇ ਅ, ਅਸੀਂ ਦੇਖਿਆ ਕਿ ਅ, ਇੱਕ ਸਾਨੂੰ ਜਿਹੜਾ ਕਸਟਮਰ ਉੱਥੇ, ਜਿਨ੍ਹਾਂ ਦਾ ਨਾਂ ਹੈਗਾ ਸੁਨੀਲ ਸ਼ਰਮਾ, ਉਹ ਜਿਹੜਾ ਅ, ਮਤਲਬ ਕੁਐਸਚਨੇਬਲ ਹਾਲਾਤਾਂ ਵਿੱਚ ਸਾਨੂੰ ਮਿਲੇ ਅ, ਔਰ ਉੱਥੇ ਸਾਨੂੰ ਪੰਜ ਲੜਕੀਆਂ ਜਿਹੜੇ ਸਪਾ ਦੇ ਅੰਦਰ ਅ, ਜਿਹੜੀਆਂ ਮਿਲੀਆਂ। ਤੇ ਅ, ਫਿਰ ਥੋੜੀ ਪੁੱਛਗਿੱਛ ਕੀਤੀ ਤੇ ਇੱਥੋਂ ਦੇ ਜਿਹੜੇ ਮੈਨੇਜਰ ਸਾਹਿਬ ਨੇ ਦਿਨੇਸ਼ ਸ਼ਰਮਾ, ਜਿਹੜੇ ਪਾਣੀਪਤ ਦਾ ਰਹਿਣ ਵਾਲਾ ਹੈਗਾ, ਤੇ ਉਹ ਇਹ ਸਾਰਾ ਜਿਹੜਾ ਧੰਦਾ ਹੈਗਾ ਇਹਨੂੰ ਮੈਨੇਜ ਕਰ ਰਹੇ ਸੀ। ਤੇ ਜਿਹੜੇ ਇਹਦੇ ਓਨਰ ਆ ਸਤਨਾਮ ਸਿੰਘ, ਉਹ ਅੰਬਾਲੇ ਦਾ ਰਹਿਣ ਵਾਲਾ ਹੈ ਜੀ, ਤੇ ਜੋ ਕਿ ਰਿਮੋਟਲੀ ਇੱਥੋਂ ਆਪਰੇਟ ਕਰਦਾ ਸੀਗਾ ਤੇ ਕਦੇ-ਕਦੇ ਇੱਥੇ ਆਉਂਦਾ ਵੀ ਸੀਗਾ। ਹੁਣ ਅ, ਅਸੀਂ ਜਿੱਦਾਂ ਹੀ ਮੌਕੇ ਤੇ ਪਹੁੰਚੇ ਤੇ ਸਾਨੂੰ ਜੋ ਹਾਲਾਤ ਮਿਲੇ, ਅਸੀਂ ਅ, ਜਿਹੜੇ ਪੀੜਤ ਲੜਕੀਆਂ ਹੈਗੀਆਂ ਉਹਨਾਂ ਨੂੰ ਅ, ਆਪਣਾ ਇੱਕ ਸਾਈਡ ਤੇ ਕੀਤਾ ਤੇ ਜਿਹੜੇ ਕਸਟਮਰ ਹੈ ਤੇ ਮੈਨੇਜਰ ਉਹਨੂੰ ਆਪਾਂ ਗ੍ਰਿਫਤਾਰ ਕੀਤਾ। ਤੇ ਨਾਲ ਹੀ ਆਪਾਂ ਪੀੜਤ ਲੜਕੀਆਂ ਜਿਹੜੀਆਂ ਪੰਜ ਸੀਗੀਆਂ ਉਹਨਾਂ ਦੀ ਉਹਨਾਂ ਨੂੰ ਇੱਥੇ ਲੈ ਕੇ ਆਏ ਹਾਂ ਤੇ ਇਹਨਾਂ ਦੀ ਵੈਰੀਫਿਕੇਸ਼ਨ ਕਰਾ ਕੇ ਤੇ ਉਹਨਾਂ ਨੂੰ ਅ, ਅਸੀਂ ਰਿਲੀਜ਼ ਕਰ ਦਿੱਤਾ ਹੈ। ਤੇ ਕਸਟਮਰ ਤੇ ਜਿਹੜੇ ਮੈਨੇਜਰ ਹੈਗਾ ਪਲੱਸ ਜਿਹੜਾ ਓਨਰ ਹੈ, ਉਸ ਤੇ ਅਸੀਂ ਮੁਕੱਦਮਾ ਨੰਬਰ ਬੱਤੀ ਬਟੇ ਪੱਚੀ ਅ, ਢਕੌਲੀ ਥਾਣੇ ਦੇ ਵਿੱਚ ਦਰਜ ਕਰ ਲਿਆ।
ਸਰ, ਇਹ ਸਪਾ ਸੈਂਟਰ ਕਿੰਨੇ ਟਾਈਮ ਤੋਂ ਚੱਲ ਰਿਹਾ ਹੈ?
ਇਹ ਤਕਰੀਬਨ ਜੋ ਸਾਨੂੰ ਖਬਰ ਮਿਲੀ ਹੈ ਜੀ, ਸਪਾ ਸੈਂਟਰ ਪੰਜ ਤੋਂ ਛੇ ਮਹੀਨੇ ਤੋਂ ਚੱਲ ਰਿਹਾ ਸੀਗਾ ਤੇ ਅ, ਕਾਫੀ ਵਾਰੀ ਹੋਰ ਅੱਗੇ ਪਿੱਛੇ ਵੀ ਸਾਨੂੰ ਖਬਰ ਆਈ ਸੀ ਵੀ ਸਪਾ ਸੈਂਟਰਾਂ 'ਚ ਗਲਤ ਕੰਮ ਹੋਣ ਦਾ ਸ਼ੱਕ ਹੈਗਾ ਜੀ, ਤੇ ਅਸੀਂ ਉਸ ਤੇ ਕਾਰਵਾਈ ਕਰਦੇ ਹੋਏ ਇਹ ਕੱਲ ਜਿਹੜਾ ਆਪਰੇਸ਼ਨ ਨੂੰ ਅੰਜਾਮ ਦਿੱਤਾ।
ਸਰ, ਇਹ ਜਿਹੜੇ ਬੰਦੇ ਫੜੇ ਆ ਤੇਰੇ ਜਿਨ੍ਹਾਂ ਦਾ ਨਾਮ ਤੁਸੀਂ ਲਿਆ, ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਪਹਿਲਾਂ ਤੋਂ ਵੀ ਸੀਗਾ?
ਨਹੀਂ ਜੀ, ਹਲੇ ਤੱਕ ਤੇ ਕੋਈ ਏਦਾਂ ਦੀ ਗੱਲ ਸਾਡੇ ਸਾਹਮਣੇ ਨਹੀਂ ਆਈ ਹੈ ਤੇ ਫਰਦਰ ਜਦੋਂ ਤਫਤੀਸ਼ ਅਸੀਂ ਕਰਾਂਗੇ, ਜੇ ਉਸ 'ਚ ਕੋਈ ਸਾਹਮਣੇ ਆਉਂਦਾ ਤੇ ਤੁਹਾਨੂੰ ਜਾਣੂ ਕਰਾ ਦਿੱਤਾ ਜਾਏਗਾ।
ਸਰ, ਕੋਈ ਕੁੜੀਆਂ ਤੋਂ ਜ਼ਬਰਦਸਤੀ ਏਦਾਂ ਤਾਂ ਨਹੀਂ?
ਜ਼ਬਰਦਸਤੀ ਤੇ ਕਹਿ ਲਓ ਜੀ ਇੱਕ ਇੱਕ ਤਰ੍ਹਾਂ ਨਾਲ ਕੁੜੀਆਂ ਦੀ ਮਜਬੂਰੀ ਕਹਿ ਲਓ ਜਾਂ ਇਹਨਾਂ ਦਾ ਸ਼- ਸ- ਜਿਹੜਾ ਸਰੀਰਕ ਸ਼ੋਸ਼ਣ ਹੈਗਾ, ਉਹ ਸਪਾ ਦੇ ਨਾਂ ਦੇ ਥੱਲੇ ਕਰਾਇਆ ਜਾਂਦਾ ਸੀ। ਤੇ ਫਰਦਰ ਅਸੀਂ ਜਦੋਂ ਹਲੇ ਤਫਤੀਸ਼ ਕਰਾਂਗੇ ਤੇ ਉਸ 'ਚ ਗੱਲਾਂ ਹੋਰ ਸਾਹਮਣੇ ਖੁੱਲ ਕੇ ਆਉਣਗੀਆਂ।
ਉਹ ਦੇਖਿਆ ਜਾ ਰਿਹਾ ਕਿ ਢਕੋਲੀ ਔਰ ਜ਼ੀਰਕਪੁਰ ਏਰੀਆ 'ਚ ਦਿਨ ਬ ਦਿਨ ਸਪਾ ਸੈਂਟਰ ਜਿਹੜੇ ਵੱਧਦੇ ਹੀ ਜਾ ਰਹੇ ਹੈ, ਤੇ ਉਹਦੀ ਚੈਕਿੰਗ ਅੱਗੇ ਵੀ ਜਾਰੀ ਰਹੇਗੀ ਇੱਥੇ?
ਬਿਲਕੁਲ ਜੀ, ਬਿਲਕੁਲ। ਸਪਾ ਸੈਂਟਰਸ ਦੇ ਉੱਤੇ ਚੈਕਿੰਗ ਇਹ ਹੁਣ ਨਹੀਂ ਹੈ ਵੀ ਅਸੀਂ ਹੁਣ ਤੋਂ ਹੀ ਚਾਲੂ ਕੀਤੀ ਹੈ। ਜਦ ਦੇ ਅ, ਮੈਂ ਇੱਥੇ ਐਸਐਚਓ ਲੱਗਿਆ ਤੇ ਅਸੀਂ ਸਪਾ ਸੈਂਟਰਸ ਕਹਿ ਲਓ ਤੇ ਹੋਟਲਸ ਕਹਿ ਲਓ, ਸਾਰੀ ਜਗ੍ਹਾ ਆਪਾਂ ਜਾ ਕੇ ਚੈਕਿੰਗ ਕਰਦੇ ਹਾਂ ਜੀ, ਅ, ਔਰ ਰੈਂਡਮਲੀ ਅਸੀਂ ਕਿਸੇ ਵੀ ਹੋਟਲ ਜਾਂ ਕਿਸੇ ਵੀ ਸਪਾ ਸੈਂਟਰ ਜਾ ਕੇ ਚੈਕਿੰਗ ਕਰਦੇ ਹਾਂ। ਸੋ ਬਟ ਇਹ ਜਿਹੜਾ ਘਟਨਾ ਕੱਲ ਵਾਪਰੀ ਹੈ, ਜਿਸ 'ਚ ਅਸੀਂ ਅ, ਬੰਦੇ ਫੜੇ ਨੇ, ਤੇ I hope ਇਹਦੇ ਨਾਲ ਇੱਕ ਸਟਰੋਂਗ ਮੈਸੇਜ ਸਾਰੇ ਢਕੌਲੀ ਏਰੀਆ 'ਚ ਤੇ ਆ ਜ਼ੀਰਕਪੁਰ ਏਰੀਆ 'ਚ ਜਾਏਗਾ ਵੀ ਜੇ ਕੋਈ ਬੰਦਾ ਇਦਾਂ ਦੀ ਗਤੀਵਿਧੀ ਕਰ ਰਿਹਾ ਤੇ ਉਹ ਪਲੀਜ਼ ਸੁਧਰ ਜਾਓ ਤੇ ਇਹਨੂੰ ਬੰਦ ਕਰ ਦਿਓ, ਨਹੀਂ ਤੇ ਜੇ ਸਾਡੇ ਤੁਸੀਂ ਫੜੇ ਗਏ ਤੇ ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।